ਅਠਾਰ੍ਹਵਾਂ ਹੁਕਮ ਹੈ ਰਹਿਤਵਾਨ ਤੇ ਨਾਮ ਜਪਣ ਵਾਲੇ ਗੁਰਸਿੱਖਾਂ ਦੀ ਸੰਗਤ ਕਰਨੀ। ਇਹ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਜੋ ਸੰਗਤ ਦੀ ਮਹਾਨਤਾ ਗੁਰੂ ਘਰ ਦੇ ਵਿੱਚ ਹੈ, ਹੋਰ ਕਿਤੇ ਵੀ ਨਹੀਂ ਹੈ। ਤੇ ਜੇ ਆਪਾਂ ਚੰਗੀ ਸੰਗਤ ਕਰਾਂਗੇ, ਚੰਗੇ ਗੁਣ ਸਾਡੇ ਵਿੱਚ ਆਉਣਗੇ। ਸਾਹਿਬ ਜੀ ਮਹਾਰਾਜ ਕਹਿੰਦੇ ਉੱਤਮ ਸੰਗਤ ਉੱਤਮ ਹੋਵੇ, ਜੈਸੀ ਸੰਗਤ ਤੈਸੀ ਰੰਗਤ। ਜਿੱਦਾਂ ਦੀ ਸੰਗਤ ਕਰੋਗੇ, ਜੂਆ ਖੇਡਣ ਵਾਲੇ ਕਰੋਗੇ ਜੂਆ ਖੇਡਣ ਲੱਗ ਜਾਓਗੇ, ਸ਼ਰਾਬ ਪੀਣ ਵਾਲਿਆਂ ਦੀ ਸੰਗਤ ਕਰੋਗੇ ਸ਼ਰਾਬ ਪੀ ਸ਼ਰਾਬੀ ਬਣ ਜਾਓਗੇ। ਪਰ ਸੰਗਤ ਦੇ ਵਿੱਚ ਬਹੁਤ ਵੱਡੀ ਮਹਾਨਤਾ ਹੈ। ਸਭ ਕਹਿੰਦੇ ਸਤ ਸੰਗਤ ਕੈਸੀ ਜਾਣੀਏ। ਸੰਗਤ ਕਿਹਨੂੰ ਕਹਿੰਦੇ ਆ? ਵੀ ਬਹੁਤ ਇਕੱਠ ਨੂੰ ਸੰਗਤ ਕਿਹਾ ਜਾਂਦਾ ਹੈ। ਸੰਗਤ ਉਹ ਹੈ ਜਿੱਥੇ ਏਕੋ ਨਾਮ ਵਖਾਣੀਏ। ਨਾਮ ਕੀ ਹੈ? ਏਕੋ ਨਾਮ ਹੁਕਮ ਹੈ, ਨਾਨਕ ਸਤਿਗੁਰ ਦੀਆ ਬੁਝਾਏ ਜੀ। ਸੰਗਤ ਵਿੱਚ ਮੈਂ ਬੜੀ ਸੌਖੀ ਜਿਹੀ ਉਦਾਹਰਨ ਦੇ ਰਿਹਾ ਆਪ ਜੀ ਨੂੰ। ਸੰਗਤ ਵਿੱਚ ਸਾਡਾ ਜੀਵਨ ਕਿੱਦਾਂ ਬਦਲਦਾ ਹੈ। ਅਸੀਂ ਆਉਂਦੇ ਨਾ, ਸਾਡੀ ਬੋਲੀ ਬਦਲ ਜਾਂਦੀ, ਸੰਗਤ ਵਿੱਚ ਆ ਕੇ ਬਦਲ ਜਾਂਦੀ ਹੈ। ਅਸੀਂ ਘਰਾਂ ਵਿੱਚ ਚੱਪਲ, ਬੂਟ, ਜੁੱਤੀਆਂ ਕਹਿੰਦੇ ਆ, ਗੁਰੂ ਘਰ ਕਹਿੰਦੇ ਜੋੜੇ, ਘਰ ਕਹਿੰਦੇ ਰੋਟੀ ਭੋਜਨ ਕਰ ਲਓ, ਇੱਥੇ ਕਹਿੰਦੇ ਲੰਗਰ। ਜੇ ਸਾਡੀ ਬੋਲੀ ਬਦਲ ਸਕਦੀ ਹੈ, ਜੀਵਨ ਵੀ ਬਦਲ ਜਾਏਗਾ। ਅਸੀਂ ਆਪਣੇ ਅੰਦਰ ਝਾਤੀ ਮਾਰਦੇ ਹਾਂ ਸਾਰੇ, ਅਸੀਂ ਸੰਗਤ ਨਹੀਂ ਕਰਦੇ ਸੀ, ਉਹ ਤੋਂ ਪਹਿਲਾਂ ਦਾ ਜੀਵਨ ਕੀ ਸੀ, ਸੰਗਤ ਕਰਨ ਲੱਗ ਗਏ ਤੇ ਸਾਡਾ ਹੁਣ ਦਾ ਜੀਵਨ ਕੀ ਹੈ। ਸੰਗਤ ਵਿੱਚ ਬਹੁਤ ਕੁਝ ਮਿਲਦਾ ਹੈ। ਸਤਿਗੁਰ ਕਹਿੰਦੇ ਵਿੱਚ ਸੰਗਤ ਹਰ ਪ੍ਰਭ ਵਸੇ ਜੀਉ। ਕੀ ਪਤਾ ਕਿਹੜੀ ਰੂਹ ਬੈਠੀ ਹੈ ਤੁਹਾਡੇ ਵਿੱਚ, ਜਿਹਦੇ ਕਰਕੇ ਸਾਰਿਆਂ ਦਾ ਹੀ ਪਾਰ ਉਤਾਰਾ ਹੋ ਜਾਏ। ਵਿੱਚ ਸੰਗਤ ਹਰ ਪ੍ਰਭ ਵਸੇ ਜੀਉ। ਸੰਗਤ ਕਰਨੀ ਬਹੁਤ ਜ਼ਰੂਰੀ ਹੈ। ਅੱਗੇ ਬਚਨ ਆਏਗਾ, ਸੰਗਤ ਕਰਨੀ ਹੈ। ਗੁਰੂ ਸਾਹਿਬ ਕਹਿੰਦੇ ਹਨ, ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ, ਮੈਲ ਖੋਈ ਕੋਟ ਅਘ ਹਰੇ ਨਿਰਮਲ ਭੈ ਚੀਤਾ। ਕੀ ਮਹਾਨਤਾ ਹੈ ਸੰਗਤ ਦੀ। ਪਿੰਗਲ ਪਰਵਤ ਪਾਰ ਪਰੇ ਖਲ ਚਤੁਰਭ ਕੀਤਾ, ਅੰਧਲੇ ਤ੍ਰਿਭਵਨ ਸੁਝਿਆ ਗੁਰ ਭੇਟ ਪੁਨੀਤਾ, ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ। ਸੰਗਤ ਕਰਨੀ ਹੈ, ਸੰਗਤ ਗੁਰੂ ਕੀ ਸੰਗਤ ਕਰਨੀ ਹੈ। ਜਦੋਂ ਅਸੀਂ ਸੰਗਤ ਕਰਾਂਗੇ ਤੇ ਸਾਡੇ ਅੰਦਰ ਰੰਗਤ ਚੜ੍ਹੇਗੀ। ਗੁਰੂ ਮਹਾਰਾਜ ਦੀ ਕਿਰਪਾ ਹੋਏ।
ਸਤਨਾਮ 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 ਜੀ, ਵਾਹਿਗੁਰੂ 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 ਜੀ।